ਪਾਹ ਹੱਬ ਜਾਵਾ ਸਤਾਰਾ ਕਰੋ ਮੈਂ ਤਾਂ ਉਹਦਾ ਉਹਦਾ ਬੜਾ ਇਹ ਪਰੇ ਆਹ ਤਾਂ ਆ ਆ ਆ ਆ ਦੇਖ ਕੇ ਬੜਾ ਨਾ ਆਗੇ ਆਗੇ ਪਿੱਛੇ ਆਗੇ ਆਗੇ ਤੁਹਾਡੇ ਆਹ ਨੰਬਰ ਚਾਹੇ ਨੰਬਰ ਪਤਾ ਬਚਾ ਆਪ ਕਾਇਆ ਸਹੀ ਚਾਹ ਆ ਗੱਲ ਸੁਣੋ ਸ਼ਰਮਾ ਜੀ ਦੇਖਿਆ ਕਿਥੇ ਆਈ ਹੋਣੇ ਨੇ ਉਹਨਾਂ ਦੇ ਮੋਢੇ ਤੇ ਗੋਲੀ ਲੱਗੀ ਐ ਔਰ ਦਾਲਾਂ ਦੇ ਪਿੰਡ ਤੋਂ ਨੇ ਸਾਡੇ ਤ੍ਰਿਬੀ ਨੇ ਪਰਿਵਾਰ ਤੋਂ ਹੀ ਨੇ ਤੇ ਕੋਈ ਬੰਦੇ ਅਣਪਛਾਤੇ ਆਏ ਨੇ ਜਿਹੜੇ ਕਿ ਗੋਲੀ ਚਲਾ ਕੇ ਗਏ ਨੇ ਕੋਈ ਜਿੰਨਾ ਕ ਪਤਾ ਚੱਲੇਗਾ ਕੋਈ ਆਪਸ ਵਿੱਚ ਪਿੰਡ ਦੇ ਕੋਈ ਗਲਬਾ ਸੀਗੀ ਅੱਗੇ ਜੋ ਵੀ ਸੂਤਰਾਂ ਤੋਂ ਸਾਹਬ ਤੋਂ ਪਤਾ ਚੱਲੇਗਾ ਜੋ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਮਾਨਯੋਗ ਅਮਰਦੇਵ ਸਾਹਿਬ ਜੀ ਦੇ ਧਿਆਨ ਚ ਲਿਆ ਦਿੱਤਾ ਗਿਆ ਹੈ ਤਾਂ ਜਲਦੀ ਇਹਦੇ ਉੱਤੇ ਕਾਰਵਾਈ ਕਰਕੇ ਜੋ ਕਸੂਰਦਾਰ ਹੋਣਗੇ ਉਹਨਾਂ ਸਾਕਾ ਦੇ ਪਿੱਛੇ ਆਪ ਰੱਖਾਂਗੇ ਖਰਾਤ ਵਾਲੇ ਹੌਸ਼ੇ ਨੇ ਗੱਲਬਾਤ ਕਰ ਰਹੇ ਲੇਕਿਨ ਮੋਟਾ ਸਾਰਾ ਇੰਜਰਡ ਹੈ ਮੋਟਾ ਕਾਫੀ ਜ਼ਿਆਦਾ ਇੰਜਰਡ ਹੋਇਆ ਪਿਆ ਆਪਾਂ ਦੇਖਦੇ ਆ ਰੈਫਰ ਕਰਤਾ ਕੋ ਨਾਨਕ ਹਸਪੀਟਲ ਚ ਤੇ ਕਸੇਰ ਤੇ ਲੱਗੀ ਹੈ ਸਿਰ ਤੋਂ ਵੀ ਲਾ ਕੇ ਗਈ ਹੈ ਸੋ ਆਪਾਂ ਦੇਖਦੇ ਜੋ ਵੀ ਚੇਤ੍ਰਸ਼ੇਤੀ ਰੈਮੇਡੀ ਦੇ ਸਕੀਏ ਮੈਂ ਨਾਲ ਹੀ ਜਾ ਰਿਹਾ ਜਾ ਕੇ ਮੈਂ ਦੇਖਦਾ ਅ ਬਨਾਮ ਜਿਹੜਾ ਇਨਸੀਡੈਂਟ ਹੋਇਆ ਅ ਮਰੀਜ਼ ਦਾ ਨਾਮ ਦੀ ਜੋਗਾ ਸਿੰਘ ਮਰੀਜ਼ ਆਇਨੇ ਦਾਲਮ ਦਾਲਮ ਪਿੰਡ ਤੋਂ ਕੀ ਗੱਲ ਹੈ ਅ ਮਰੀਜ਼ ਦੇ ਜੀ ਗੋਲੀਆਂ ਲੱਗਨ ਦਾ ਸਾਨੂੰ ਹੈਗਾ ਖਬਰ ਮਿਲੀ ਹੈ ਤੇ ਜਦੋਂ ਆਏ ਸਾਡੇ ਕੋਲ ਉਹਨਾਂ ਦੇ ਸੱਜੀ ਬਾਹਂ ਤੇ ਗੋਲੀ ਲੱਗੀ ਹੈ ਤੇ ਇੱਕ ਗੋਲੀ ਸਿਰ ਦੇ ਕੋਲੋਂ ਨਿਕਲ ਕੇ ਗਈ ਹੈ ਤੇ ਬਲੀਡਿੰਗ ਕਾਫੀ ਸੀ ਫਰੀਚ ਨੂੰ ਕੀ ਹਾਲ ਹੈ ਆਪਣੇ ਵੱਲੋਂ ਸੀ ਜੋ ਐਮਰਜੈਂਸੀ ਟ੍ਰੀਟਮੈਂਟ ਪੇਸ਼ੈਂਟ ਨੂੰ ਚਾਹੀਦਾ ਸੀ ਉਹ ਸਾਰਾ ਟ੍ਰੀਟਮੈਂਟ ਪੇਸ਼ੈਂਟ ਨੂੰ ਕਰਕੇ ਅੱਗੇ ਰੈਫਰ ਕੀਤਾ ਹੈ ਹਾਲਾਤ ਥੋੜੇ ਪੇਸ਼ੈਂਟ ਦੀ ਹਾਲਤ ਥੋੜੀ ਸਿੱਕ ਹੈਗੀ ਹੈ ਜੀ ਬਲੀਡਿੰਗ ਜ਼ਿਆਦਾ ਹੋ ਰਹੀ ਹੈ ਉਹਨਾਂ ਦੋ ਲੱਗਦੇ ਇੱਕ ਖਹਿ ਕੇ ਨਿਕਲੀ ਲੱਗਦੀ ਹੈਗੀ ਹੈ ਬਾਕੀ ਅੱਗੇ ਦੀ ਕਾਰਵਾਈ ਲਈ ਅੰਮ੍ਰਿਤਸਰ ਭੇਜਿਆ ਉੱਤੇ ਸਕੈਨ ਕਰਾਂਗੇ ਐਕਸ-ਰੇ ਦੇ ਦੇਖਦੇ ਹਾਂ ਫਿਰ ਮੈਂ ਸਾਰਾ ਸਿਰਸ ਤੱਕ ਪਹੁੰਚੀ ਹੂਗੀ ਕਹਿਣਾ ਚਾਹੁੰਦਾ ਕਿ ਇਸ ਕੇ ਬਾਰੇ ਕਹਿਣਾ ਕੁਝ ਨਹੀਂ ਚਾਹੁੰਦਾ ਵੀ ਪੰਜਾਬ ਦੇ ਲਾਂਡ ਆਰਡਰ ਦੇ ਹਾਲਾਤ ਦਾ ਬੇੜਾ ਘਰਕ ਹੋ ਗਿਆ 11 ਵਜੇ ਉਡਾਲੇ ਬਾਂਗਰ ਕੈਮਰਚੀ ਦੁਕਾਨ ਤੇ ਗੋਲੀਆਂ ਮਾਰੀਆਂ ਉਹਦੇ ਅੱਧੇ ਘੰਟੇ ਪਿੱਛੋਂ ਇਸ ਕੈਮਰਚੀ ਨੂੰ ਆਣ ਕੇ ਦਾਰੋਂ ਵੱਡੇ ਗੋਲੀਆਂ ਮਾਰੀਆਂ ਮੈਨੂੰ ਪਤਾ ਵੀ ਉਹ ਟੀਮ ਹੈ ਜੋ ਘੋਰ ਟੀਮ ਹੈ ਪਰ ਦਿਨ ਦਿਹਾੜੇ ਕੋਈ ਡਰ ਪਾਉ ਨਹੀਂ ਮੋਟਰਸਾਈਕਲ ਤੇ ਆਏ ਨੇ ਗੋਲੀਆਂ ਮਾਰ ਕੇ ਮੋਟਰਸਾਈਕਲ ਤੇ ਚਲੇ ਗਏ ਨੇ ਇਹ ਗੱਲ ਵੱਖਰੀ ਹੈ ਮੈਂ ਰੱਬ ਨੇ ਮਿਹਰ ਕਰਤੀ ਆ ਇਹ बच ਗਿਆ ਵਿਚਾਰਾ ਸਾਡਾ ਜੋਗਾ ਇੱਕ ਬਾਝੋ ਜੀ ਸਿਰ ਦੀ ਗੋਲੀ ਜਿਹੜੀ ਆ ਉਹਦਾ ਬਚਾਅ ਹੋ ਗਿਆ ਕੋਸਨ ਨੇ ਤੋੜਾ ਜਾਤਾ ਹੋਈ ਹੈ ਕਿ ਕੰਨਾ ਚਾਹੁੰਦੇ ਹੋ। ਕੋਈ ਤੇ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਮਾਨ ਸਾਹਿਬ ਜਾਗੋ। ਪੰਜਾਬ ਤੁਹਾਡੇ ਹਵਾਲੇ ਦਿੱਤਾ। ਫਿਰ ਧਿਆਨ ਕਰੋ। ਕੇਜਰੀਗਲ ਦੇ ਆਲੇ ਦੁਆਲੇ ਫਿਰ ਕੇ ਨਾ ਸਮਾਂ ਕੱਢੋ। ਪੰਜਾਬੀਆਂ ਨੇ ਤੁਹਾਨੂੰ ਪੰਜਾਬ ਦਿੱਤਾ ਸੀਗਾ ਤੇ ਪੰਜਾਬੀਆਂ ਦੇ ਪੱਗ ਬਚਾ ਕੇ ਰੱਖੋ। ਸਾਹਿਬ ਮੁਲਾਕਾਤ ਅਸੀਂ ਕਰਕੇ ਆਏ ਹਾਂ ਕਿ ਜਿਹੜੇ ਹਾਲਾਤ ਨੇ ਇਹਨਾਂ ਦੇ ਦਿੱਤੇ ਹਾਲਾਤ ਆ ਮੇਰ ਹੈ ਰੱਬ ਨੇ ਬਚਾਤਾ ਵਾ। ਗੋਲੀਆਂ ਮੋੜੀ ਜੀ 2 ਵਜੀਆਂ ਨੇ ਸਿਰ ਵਾਲੀ ਗੋਲੀ ਦਾ ਬਚਾਓ ਹੋ ਗਿਆ ਵਾ। ਹਾਂਜੀ ਪੁਲਿਸ ਨੂੰ ਹੁਣ ਕਹਿੰਦੇ ਸੀ ਚੱਲੇ ਆ ਮੌਕੇ ਤੇ ਗਏ ਗਏ ਉਹਨੇ ਮੌਕੇ ਤੇ ਸਾਨੂੰ ਉਹਦੋਂ ਨਾਲੋਂ ਜ਼ਿਆਦਾ ਇਹਦੀ ਜਾਨ ਦਾ ਖਤਰਾ ਸੀ ਉਹ ਰੱਬ ਨੇ ਮਿਹਰ ਕਰਤੀ ਹੁਣ ਉਹਨੂੰ ਹਮਸਾਬ ਲੈ ਕੇ ਚੱਲੇ ਆ